ਰਾਹ ਦੇ ਕਿ ਤੋਬਦਾਰਾ ਖੁਦਾ ਨਾ ਗਲੰਦਾ ਨਹੀਂ ਤੁਹਾਡੇ ਟਕਰਾ ਮੇਰਾ ਬੱਚਾ ਮਾਰ ਰਿਹਾ ਹਮੇ ਕੀ ਕਰਾ ਤਾ ਨਹੀਂ ਮੇਰੀ ਗੱਲ ਹਮੇ ਆਪਣੇ ਘਰ ਚਲਦੀ ਚਾਹਲੀ ਦੇਖੀ ਆ ਉਹ ਤਾਂ ਨਾ ਕਰ ਇਹ ਤਾਂ ਬਰਾਮੀ ਹਮੇ ਕਿ ਮਿਲਿਆ ਨਹੀਂ ਹਮੇ ਬਦਿਆ ਨਾ ਇਦਰੇ ਤੁਹਾਨੂੰ ਕੋਈ ਨਾ ਨਹੀਂ ਜਾਣੇ ਦੁਰ ਮੇਰਾ ਬੱਚਾ ਮਾਰ ਗਿਆ ਚੁੱਪ ਕਰ ਵੀ ਕਰਦੇ ਨਹੀਂ ਮੇਰਾ ਮੇਕੀ ਮਿਲਦਾ ਕਦਨੀ ਕਿ ਮੈਂ ਕਿਉਂ ਸੁੱਤੇ ਅਮਿਤਿਸ਼ੇ 125 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਨਿਚਲੀ ਬੜਾਈ ਤੋਂ ਅਖਤਿਆਰ ਸਿੰਘ ਨੇ ਆ ਕੇ ਦੱਸਿਆ ਕਿ ਮੇਰਾ ਬੇਟਾ ਬਲਜੀਤ ਸਿੰਘ ਜੋ ਉਹਦੀ ਉਮਰ 22 ਸਾਲ ਹੈ ਕਰੋਨਾ ਅਗਰ ਕੀਤਨ ਲਈ ਗਿਆ ਪਰ ਵਾਪਸ ਨਹੀਂ ਆਇਆ ਉਸੇ ਦੌਰਾਨ ਉਹਨਾਂ ਦਾ ਰੀਡੀ ਐਂਟਰੀ ਜਾਰੀ ਕਰਕੇ ਸਰਚ ਰੋਗਗਾ ਜਾਰੀ ਕੀਤਾ ਗਿਆ ਤੇ ਜਿਹੜਾ ਉਹਦਾ ਮੋਬਾਈਲ ਨੰਬਰ ਸੀ ਉਹਨੂੰ ਟੈਕਨੀਕਲ ਤਰੀਕੇ ਨਾਲ ਜਿਹੜਾ ਚੈੱਕ ਕੀਤਾ ਗਿਆ ਜਿਹੜੇ ਉਹਦੇ ਲਾਸਟ ਨੰਬਰ ਹੈਗੇ ਸੀ ਕਿ ਜਿੱਥੇ ਉਹਦੀ ਲਾਸਟ ਲੋਕੇਸ਼ਨ ਆਈ ਹੈ ਉਹ ਸਾਰਾ ਚੈੱਕ ਕਰਨ ਤੇ ਜਿਹੜੇ ਉਧਰ ਦੇ ਬੰਦਿਆਂ ਦੇ ਕੋਈ ਨੰਬਰ ਸਾਨੂੰ ਮਿਲੇ ਉਹਨਾਂ ਕੋਲੋਂ ਜਦੋਂ ਅਸੀਂ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਅਸੀਂ ਕੱਲ ਇੱਕ ਮਕਦਮਾ ਨੰਬਰ 2 ਜਿਹੜਾ ਦਰਜ ਕੀਤਾ ਹੈ ਥਾਣਾ ਸ਼ਾਹਪੁਰ ਕੰਡੀ ਦੇ ਵਿੱਚ ਅੰਡਰ ਸੈਕਸ਼ਨ ਜਿਹੜਾ 364 ਦੇ ਵਿੱਚ ਦਰਜ ਕੀਤਾ ਸੀਗਾ 34 ਆਈਪੀਸੀ ਦੇ ਬਟ ਜਦੋਂ ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਉਹਨੂੰ ਨਾਲ ਲੈ ਕੇ ਉੱਥੋਂ ਤੇ ਜਿਹੜਾ ਵਾ ਤਿੰਨ ਬੰਦਿਆਂ ਨੇ ਉਹਦਾ ਕਤਲ ਕਰ ਦਿੱਤਾ ਤਪਤੀਸ਼ ਦੌਰਾਨ ਪਤਾ ਲੱਗਿਆ ਵੀ ਇਹ ਦੋਨੋਂ ਜਿਹੜੇ ਆਪਸ ਵਿੱਚ ਦੋਸਤ ਸੀਗੇ ਤੇ ਇਹਨੂੰ ਨਾਲ ਲੈ ਕੇ ਆਏ ਤੇ ਆ ਕੇ ਇਨਾਂ ਇਕੱਠਿਆਂ ਪਿਲੋਂ ਸ਼ਰਾਬ ਕੀਤੀ ਐ ਕਿਤੇ ਸਿਵਾ ਸਟੋਨ ਕਰੈਸ਼ਰ ਆ ਜਿਹੜਾ ਬੇਆਬਾਦ ਪਿਆ ਉੱਥੇ ਸ਼ਰਾਬ ਪੀ ਕੇ ਇਹਨੂੰ ਇਹਦੇ ਹੱਥ ਪੈਰ ਬੰਨ ਕੇ ਇਹਨੂੰ ਕੁਰਸੀ ਦੇ ਵਿੱਚ ਬੰਨ ਕੇ ਤੇ ਇਹਦੇ ਰੱਸੀ ਦੇ ਨਾਲ ਜਿਹੜਾ ਇਹਦਾ ਗਲਾ ਘੁੱਟ ਦਿੱਤਾ ਗਲਾ ਘੁੱਟਣ ਤੋਂ ਬਾਅਦ ਇਨਾਂ ਤਿੰਨਾਂ ਜਾਣਿਆਂ ਨੇ ਜਿਹੜਾ ਵਾ ਉਹਨੂੰ ਦਰਿਆ ਰਾਵੀ ਦੇ ਥੱਲੇ ਜਿਹੜਾ ਝਾੜੀਆਂ ਵਿੱਚ ਸੁੱਟ ਦਿੱਤਾ ਜਿਹੜਾ ਅੱਜ ਇਹਨਾਂ ਨੂੰ ਉੱਥੇ ਮੌਕੇ ਤੇ ਲੈ ਜਾ ਕੇ ਇਹਦੇ ਤਸਿਲਦਾਰ ਦੀ ਹਾਜ਼ਰੀ ਵਿੱਚ ਜਿਹੜੀ ਇਹ ਲਾਸ਼ ਰਿਕਵਰ ਕੀਤੀ ਆ ਕਿ ਤਿੰਨਾਂ ਦੋਸੀਆਂ ਨੂੰ ਅਰੈਸਟ ਕਰ ਲਿਆ ਇਹਨਾਂ ਦੇ ਨਾਂ ਨੇ ਓਮ ਓਮਰਾਜ ਇੱਕ ਦਾ ਨਾਂ ਦੂਜੇ ਦਾ ਦਲਵੀਰ ਕੁਮਾਰ ਹੈ ਤੇ ਜਨਾਂ ਦਾ ਸਨ ਸਿੰਘ ਹੈ ਕਿਨੇ ਜਿਹੜੇ ਸ਼ਹਿਰ ਸੰਨੀ ਥਾਣਾ ਸਦਨਪੁਰ ਦੇ ਰਹਿਣ ਵਾਲੇ ਕਾਰਨ ਕੀ ਹੈ ਕਾਰਨ ਇਹਨਾਂ ਦਾ ਐਕਚੁਅਲੀ ਜਿਹੜਾ ਮੇਨ ਦੋਸੀ ਓਮਰਾਜ ਹੈਗਾ ਉਹਦੇ ਕਿਸੇ ਲੇਡੀ ਨਾਲ ਰਿਲੇਸ਼ਨ ਸੀਗੇ ਤੇ ਬਲਜੀਤ ਉਹਦਾ ਦੋਸਤ ਸੀਗਾ ਓਮਰਾਜ ਦਾ ਮਰਨ ਵਾਲਾ ਮੁੰਡਾ ਉਹਨੂੰ ਇਹ ਸੱਕ ਸੀਗੇ ਜਿਹੜੀ ਲੇਡੀ ਹੈ ਉਹ ਮੇਰੇ ਨਾਲ ਦੋ ਤਿੰਨ ਮਹੀਨੇ ਤੋਂ ਗੱਲ ਨਹੀਂ ਕਰ ਰਹੀ ਤੇ ਹੋ ਸਕਦਾ ਵੀ ਇਹ ਬਲਜੀਤ ਉਹਦੇ ਨਾਲ ਰਿਲੇਸ਼ਨ ਤੇ ਆ ਗਿਆ ਇਸੇ ਰੰਜਿਸ਼ ਦੇ ਵਜ੍ਹਾ ਕਰਕੇ ਉਹਨੂੰ ਜਿਹੜਾ ਨੇ ਕਤਲ ਕੀਤਾ